ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਨੀ ਹੈ ਜ਼ਕਰੀਆ ਖਾਨ ਦੇ ਸਮੇਂ ਦੀ। ਜ਼ਕਰੀਆ ਖਾਨ ਨਵਾਬੀ ਦੀ ਜਗੀਰ ਜ਼ਬਤੀ ਕਰ ਲੈਂਦਾ, ਸਿੰਘਾਂ ਨੂੰ ਕਹਿੰਦਾ ਕਿ ਤੁਸੀਂ ਖੇਤੀਬਾੜੀ ਕਰ ਲਓ ਜਾਂ ਨੌਕਰੀ ਕਰ ਲਓ, ਪਰ ਸਿੰਘ ਪੰਥ ਖਾਲਸਾ ਤਾਂ ਇੱਕ ਆਜ਼ਾਦ ਹਸਤੀ ਹੈ, ਪੰਥ ਖਾਲਸਾ ਅਕਾਲ ਪੁਰਖ ਕੀ ਫੌਜ ਹੈ, ਉਹ ਅਧੀਨਗੀ ਕਿਵੇਂ ਕਬੂਲ ਕਰ ਸਕਦੇ ਸੀ? ਉਹ ਕਹਿੰਦੇ ਵੀ ਹੁਣ ਅਸੀਂ ਅਧੀਨਗੀ ਨਹੀਂ ਕਬੂਲਣੀ, ਇਹ ਇਸੇ ਤਰ੍ਹਾਂ ਜਾਰੀ ਰਹੂਗੀ। ਨਵਾਬੀ ਦੀ ਜਗੀਰ ਜ਼ਬਤੀ ਤੋਂ ਬਾਅਦ ਜ਼ਕਰੀਆ ਖਾਨ ਤਾਂ ਸਿੱਖਾਂ ਦਾ ਅੱਤ ਦਾ ਵੈਰੀ ਬਣ ਗਿਆ। ਉਹ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਤੇ ਆ ਗਿਆ। ਉਹ ਕਹਿੰਦਾ ਵੀ ਮੈਂ ਸਿੱਖਾਂ ਦਾ ਸਫਾਇਆ ਕਰ ਦੂੰਗਾ, ਵੀ ਸਿੱਖ ਕੋਈ ਵੀ ਹੋਣਾ ਨਹੀਂ ਚਾਹੀਦਾ ਇਸ ਦੁਨੀਆ ਤੇ। ਆਪਣੀ ਇਸ ਗੱਲ ਨੂੰ ਪੂਰਾ ਕਰਨ ਲਈ ਉਹਨਾਂ ਨੇ ਸਿੱਖਾਂ ਤੇ ਅੱਤ ਦੇ ਜ਼ੁਲਮ ਕੀਤੇ ਅਤੇ ਸਿੰਘਾਂ ਨਾਲ ਜੰਗਾਂ ਵੀ ਹੋਈਆਂ। ਇਸ ਸਮੇਂ ਦੌਰਾਨ ਕਈ ਝੜਪਾਂ ਹੋਈਆਂ, ਜੰਗਾਂ ਹੋਈਆਂ, ਕਈ ਮੁੱਖ ਸ਼ਹੀਦੀਆਂ ਹੋਈਆਂ, ਜਿਨ੍ਹਾਂ ਬਾਰੇ ਇਤਿਹਾਸ 'ਚ ਅਸੀਂ ਸੁਣਦੇ ਹਾਂ, ਉਹਨਾਂ ਬਾਰੇ ਅਸੀਂ ਅੱਜ ਗੱਲ ਕਰਾਂਗੇ। ਇਸ ਲਈ ਇਹ ਵੀਡੀਓ ਥੋੜ੍ਹੀ ਜਿਹੀ ਡਿਟੇਲ 'ਚ ਹੋ ਸਕਦੀ ਹੈ। ਤੁਸੀਂ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣਨਾ ਕਿ ਕੀ ਮੁੱਖ ਘਟਨਾਵਾਂ ਹੋਈਆਂ, ਉਹਨਾਂ ਦੇ ਕਾਰਨ ਕੀ ਬਣੇ, ਤੇ ਅੱਗੇ ਜਾ ਕੇ ਅਸੀਂ ਇਹਨਾਂ ਸਾਰੀਆਂ ਘਟਨਾਵਾਂ ਤੇ ਸ਼ਹੀਦੀਆਂ ਬਾਰੇ ਗੱਲਬਾਤ ਕਰਾਂਗੇ। ਜਿਵੇਂ ਪਹਿਲਾਂ ਦੱਸਿਆ ਕਿ ਜ਼ਕਰੀਆ ਖਾਨ ਸਿੱਖਾਂ ਦਾ ਵੈਰੀ ਬਣ ਗਿਆ ਤੇ ਉਹ ਕਹਿੰਦਾ ਮੈਂ ਪੰਥ ਖਾਲਸੇ ਦਾ ਨਿਸ਼ਾਨ ਮਿਟਾਉਣਾ ਦੁਨੀਆ ਤੋਂ। ਉਸ ਨੂੰ ਨਹੀਂ ਸੀ ਪਤਾ ਕਿ ਇਹ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦਾ ਸਾਜਿਆ ਪੰਥ ਹੈ। ਇਹ ਪਹਿਲਾਂ ਵੀ ਕਾਇਮ ਸੀ, ਹੁਣ ਵੀ ਕਾਇਮ ਹੈ ਤੇ ਕਾਇਮ ਰਹਿਣਾ ਹੈ। ਹਕੂਮਤਾਂ ਨੂੰ ਕਦੇ-ਕਦੇ ਹੰਕਾਰ ਹੋ ਜਾਂਦਾ, ਪਰ ਖਾਲਸਾ ਅਕਾਲ ਪੁਰਖ ਕੀ ਫੌਜ ਹੈ, ਇਹ ਸਦੀਵ ਕਾਇਮ ਰਹਿਣੀ ਹੈ ਤੇ ਪੰਥ ਖਾਲਸੇ ਦੇ ਨਿਸ਼ਾਨ ਖੰਡਾਂ ਬ੍ਰਹਿਮੰਡਾਂ 'ਚ ਸਾਰੀ ਦੁਨੀਆ 'ਚ ਇਸੇ ਤਰ੍ਹਾਂ ਝੂਲਦੇ ਰਹਿਣੇ ਆ। ਹੁਣ ਅਸੀਂ ਇਤਿਹਾਸ ਵੱਲ ਮੁੜਦੇ ਹਾਂ। ਲਖਪਤ ਰਾਏ ਜ਼ਕਰੀਆ ਖਾਨ ਦਾ ਦੀਵਾਨ ਸੀ। ਉਹ ਵੀ ਸਿੱਖਾਂ ਨਾਲ ਬੜਾ ਵੈਰ ਰੱਖਦਾ ਸੀ। ਲਖਪਤ ਰਾਏ ਦੇ ਕਾਰਨ ਹੀ ਬੁੱਢਾ ਦਲ ਬਾਰੀ ਦੁਆਬ ਚੋਂ ਮਾਲਵੇ ਵੱਲ ਆ ਗਿਆ। ਮਾਲਵੇ ਵਿੱਚ ਆ ਕੇ ਬਾਬਾ ਆਲਾ ਸਿੰਘ ਜੀ ਨੇ ਉਹਨਾਂ ਦਾ ਸਵਾਗਤ ਕੀਤਾ। ਬਾਬਾ ਆਲਾ ਸਿੰਘ ਜੀ ਨੇ ਹੀ ਬੁੱਢਾ ਦਲ ਵਿੱਚ ਨਵਾਬ ਕਪੂਰ ਸਿੰਘ ਦੇ ਜਥੇ ਪਾਸੋਂ ਖੰਡੇ ਦੀ ਪੌਲ ਛਕੀ ਤੇ ਸਿੰਘ ਸਜਿਆ ਅਤੇ ਬੁੱਢਾ ਦਲ ਦੀ ਸਹਾਇਤਾ ਨਾਲ ਹੀ ਉਸਨੇ ਸੁਨਾਮ ਦੇ ਇਲਾਕੇ ਵਿੱਚ ਕਾਫੀ ਵਿਸਤਾਰ ਕਰ ਲਿਆ। ਬੁੱਢਾ ਦਲ ਨੇ ਇੱਥੋਂ ਚਾਲੇ ਵਾਪਸ ਮਾਰੇ ਅੰਮ੍ਰਿਤਸਰ ਨੂੰ ਦੀਵਾਲੀ ਕਰਕੇ ਤੇ ਉੱਥੇ ਦੀਪਮਾਲਾ ਕਰਨੀ ਹੈ। ਦੂਜਾ ਕਾਰਨ ਇਹ ਸੀ ਕਿ ਉਹਨਾਂ ਨੇ ਸਰਹੰਦ ਜਾਣਾ ਸੀ। ਸਰਹੰਦ ਦੇ ਰਸਤੇ ਦਾ ਰਸਦ ਪਾਣੀ ਦਾ ਜੋ ਖਰਚਾ ਸੀ, ਉਹ ਕਹਿੰਦੇ ਵੀ ਉਹ ਵੀ ਅਸੀਂ ਇਕੱਠਾ ਕਰਨਾ, ਇਸ ਲਈ ਉਹ ਦੁਬਾਰੇ ਅੰਮ੍ਰਿਤਸਰ ਵਾਪਸ ਆਉਣ ਲੱਗੇ। ਜਦੋਂ ਉਹ ਵਾਪਸ ਅੰਮ੍ਰਿਤਸਰ ਆ ਰਹੇ ਸੀ ਤਾਂ ਬਾਸਰਕੇ ਨੇੜੇ ਲਖਪਤ ਰਾਏ ਨੇ ਸੱਤ ਹਜ਼ਾਰ ਮੁਗਲ ਸੈਨਿਕਾਂ ਨਾਲ ਬੁੱਢਾ ਦਲ 'ਤੇ ਹਮਲਾ ਕਰ ਦਿੱਤਾ। ਬੁੱਢਾ ਦਲ ਨੇ ਵੀ ਚੰਗਾ ਸਬਕ ਸਿਖਾਇਆ। ਲਖਪਤ ਰਾਏ ਦਾ ਵੀ ਕਾਫੀ ਨੁਕਸਾਨ ਹੋਇਆ। ਬੁੱਢਾ ਦਲ ਇਹ ਜੰਗ ਕਰਦਾ ਚੂਨੀਆਂ ਨੇੜੇ ਪਹੁੰਚਿਆ। ਚੂਨੀਆਂ ਤੋਂ ਫਿਰ ਲਖਪਤ ਰਾਏ ਆਪਣੀ ਫੌਜ ਲੈ ਕੇ ਲਾਹੌਰ ਵਾਪਸ ਜਾਣ ਲੱਗਿਆ। ਤਾਂ ਦੂਜੇ ਪਾਸੇ ਤਰਨਾ ਦਲ ਇਹ ਵੀ ਕਾਫੀ ਇਲਾਕੇ ਮਾਰਦਾ ਆ ਰਿਹਾ ਸੀ ਤੇ ਇਹਨਾਂ ਨੂੰ ਖਬਰ ਪਹੁੰਚੀ ਤਰਨਾ ਦਲ ਨੂੰ ਕਿ ਬੁੱਢੇ ਦਲ ਦਾ ਜਿਹੜਾ ਟਾਕਰਾ ਵੀ ਉਹ ਲਖਪਤ ਰਾਏ ਦੀਆਂ ਫੌਜਾਂ ਨਾਲ ਹੋਇਆ। ਤਾਂ ਤਰਨਾ ਦਲ ਬੜੀ ਤੇਜ਼ੀ ਨਾਲ ਪਹੁੰਚਿਆ ਬੁੱਢਾ ਦਲ ਕੋਲੇ, ਚੂਨੀਆਂ ਪਿੰਡ ਦੇ ਨੇੜੇ ਭੀਖੀ ਪਿੰਡ ਕੋਲੇ। ਜਦੋਂ ਭੀਖੀ ਪਿੰਡ ਦੇ ਕੋਲ ਪਹੁੰਚੇ ਤਾਂ ਉੱਥੇ ਫੇਰ ਝੜਪ ਹੋ ਗਈ, ਕਿਉਂਕਿ ਉਹਨਾਂ ਨੇ ਜਾ ਕੇ ਘੇਰ ਲਿਆ। ਜੇ ਲਾਹੌਰ ਪਹੁੰਚੀ ਨਹੀਂ ਸੀ ਲਖਪਤ ਰਾਏ ਦੀ ਫੌਜ, ਤਾਂ ਉਹਨਾਂ ਨੇ ਲਖਪਤ ਰਾਏ ਦੀ ਫੌਜ ਨੂੰ ਫੇਰ ਘੇਰ ਲਿਆ। ਬੁੱਢਾ ਦਲ ਤੇ ਤਰਨਾ ਦਲ ਨੇ ਰਲ ਕੇ ਹੱਲਾ ਕਰਤਾ। ਜਦੋਂ ਰਲ ਕੇ ਹੱਲਾ ਕੀਤਾ ਤਾਂ ਲਖਪਤ ਰਾਏ ਦੀ ਫੌਜ ਦੀ ਭਿਆਂ ਹੋ ਗਈ। ਇਸ ਵਿੱਚ ਉਸ ਦਾ ਫੌਜਦਾਰ ਮੁਖਲਸ ਖਾਂ ਵੀ ਮਾਰਿਆ ਗਿਆ। ਇਸ ਵਿੱਚ ਉਸ ਦਾ ਭਤੀਜਾ ਦੁਨੀ ਚੰਦ, ਫੌਜਦਾਰ ਜਮਾਲ ਖਾਨ ਤੇ ਤਤਾਰ ਖਾਂ ਵੀ ਮਾਰਿਆ ਗਿਆ। ਇਸ ਜੰਗ ਦੇ ਵਿੱਚ ਮੁਗਲਾਂ ਦਾ ਭਾਰੀ ਨੁਕਸਾਨ ਹੋਇਆ। ਮੁਗਲਾਂ ਦੇ ਭਾਰੀ ਨੁਕਸਾਨ ਹੋਣ ਕਾਰਨ, ਸਿੰਘਾਂ ਦੀ ਫਤਿਹ ਹੋਣ ਕਾਰਨ ਸਿੰਘਾਂ 'ਚ ਹੋਰ ਉਤਸ਼ਾਹ ਵੱਧ ਗਿਆ। ਉਹਨਾਂ ਨੇ ਅੰਮ੍ਰਿਤਸਰ ਇਲਾਕੇ ਦੇ ਵਿੱਚ ਕਾਫੀ ਉਥਲ-ਪੁਥਲ ਕੀਤੀ। ਜਿੰਨੇ ਸੂਹੀਏ ਸੀ ਜਾਂ ਜਿੰਨੇ ਸਿੱਖਾਂ ਦੇ ਦੁਸ਼ਮਣ ਸੀਗੇ, ਉਹਨਾਂ ਨੂੰ ਉਹਨਾਂ ਨੇ ਸਬਕ ਸਿਖਾਇਆ ਚੰਗੀ ਤਰ੍ਹਾਂ। ਇੱਥੋਂ ਫਿਰ ਜਿਹੜਾ ਜ਼ਕਰੀਆ ਖਾਨ ਸੀ ਜਾਂ ਸਰਕਾਰ ਸੀ, ਉਹ ਖਿਝ ਗਈ ਕਿ ਸਿੰਘਾਂ ਨੇ ਸਾਡਾ ਨੁਕਸਾਨ ਬਹੁਤ ਕਰਤਾ। ਉਹਨਾਂ ਨੇ ਫਿਰ ਕਾਜ਼ੀ ਅਬਦੁਲ ਰਹਿਮਾਨ ਅਤੇ ਮੁਹੰਮਦ ਬਖਸ਼ ਨੂੰ ਦੋ ਹਜ਼ਾਰ ਦੀ ਫੌਜ ਦੇ ਕੇ ਹਰਿਮੰਦਰ ਸਾਹਿਬ 'ਤੇ ਕਬਜ਼ਾ ਕਰਨ ਲਈ ਭੇਜਤਾ। ਉਹਨਾਂ ਨੇ ਹਰਿਮੰਦਰ ਸਾਹਿਬ ਦੇ ਰਸਤਿਆਂ 'ਤੇ ਚਾਰ ਚੁਫੇਰੇ ਫੌਜ ਲਾਤੀ ਕਿ ਕੋਈ ਵੀ ਸਿੰਘ ਅੰਦਰ ਨਹੀਂ ਜਾ ਸਕਦਾ, ਕੋਈ ਵੀ ਸਿੰਘ ਇੱਥੇ ਮੱਥਾ ਨਹੀਂ ਟੇਕ ਸਕਦਾ। ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਜੇ ਤੁਸੀਂ ਆਪਣੇ ਆਪ ਨੂੰ ਸਿੰਘ ਕਹਿੰਦੇ ਹੋ ਤਾਂ ਤੁਸੀਂ ਅੰਦਰ ਆ ਕੇ ਸਰੋਵਰ ਦੇ ਵਿੱਚ ਚੁੱਭੀ ਲਾ ਕੇ ਜਾਂ ਪਾਣੀ ਪੀ ਕੇ ਦਿਖਾਓ। ਜੇ ਤਾਂ ਤੁਸੀਂ ਇਹ ਕਰ ਸਕਦੇ ਹੋ ਫਿਰ ਤਾਂ ਅਸੀਂ ਤੁਹਾਨੂੰ ਸਿੰਘ ਜਾਣੀਏ, ਜੇ ਤੁਸੀਂ ਨਹੀਂ ਕਰ ਸਕਦੇ ਤਾਂ ਅਸੀਂ ਤੁਹਾਨੂੰ ਗਿੱਦੜ ਮੰਨਾਂਗੇ। ਮੁਗਲ ਸੈਨਾ ਨੇ ਇੱਥੋਂ ਤੱਕ ਪਹਿਰਾ ਸਖਤ ਕਰਤਾ ਸੀ ਕਿ ਉਹਨਾਂ ਨੇ ਇਰਦ ਗਿਰਦ ਦੇ ਪਰਗਣਿਆਂ ਦੇ ਚੌਧਰੀਆਂ ਨੂੰ ਇਹ ਕਹਿਤਾ ਸੀ ਕਿ ਤੁਸੀਂ ਸਿੱਖਾਂ ਦੀ ਸੂਹ ਦਿਓ, ਜੋ ਸਿੱਖ ਆਉਂਦਾ ਉਹਨੂੰ ਤੁਸੀਂ ਬੰਨ੍ਹ ਕੇ ਲਾਹੌਰ ਭੇਜੋ। ਇੱਥੋਂ ਤੱਕ ਕਿ ਉਹਨਾਂ ਨੂੰ ਕਹਿੰਦੇ ਵੀ ਲਿਖਤੀ ਕਰਾ ਲਿਆ ਸੀ ਉਹਨਾਂ ਤੋਂ ਵੀ ਜੇ ਤੁਹਾਡੇ ਇਲਾਕੇ 'ਚ ਕੋਈ ਸਿੰਘ ਸਹੀ ਪਾਇਆ ਗਿਆ ਤਾਂ ਤੁਹਾਨੂੰ ਸੌ ਰੁਪਈਆ ਜੁਰਮਾਨਾ, ਤੇ ਤੁਹਾਡੀ ਲੰਬੜਦਾਰੀ ਰੱਦ ਕੀਤੀ ਜਾਊਗੀ। ਇੱਥੋਂ ਤੱਕ ਉਹਨਾਂ ਨੇ ਸਿੰਘਾਂ ਤੇ ਪਹਿਰਾ ਸਖਤ ਕਰਤਾ ਸੀ। ਫਿਰ ਇਸ ਗੱਲ ਦਾ ਪਤਾ ਭਾਈ ਸੁੱਖਾ ਸਿੰਘ ਮਾੜੀ ਕੰਬੋਕੀ ਤੇ ਭਾਈ ਥਰਾਜ ਸਿੰਘ, ਜੋ ਭਾਈ ਮਨੀ ਸਿੰਘ ਦੇ ਭਤੀਜੇ ਸਨ, ਉਹਨਾਂ ਨੂੰ ਪਤਾ ਲੱਗਾ। ਉਹ ਮੁਗਲਾਂ ਦੇ ਭੇਸ 'ਚ ਫਿਰ ਦਰਬਾਰ ਸਾਹਿਬ ਆਏ। ਉਹਨਾਂ ਨੇ ਦਰਬਾਰ ਸਾਹਿਬ ਆ ਕੇ ਇਸ਼ਨਾਨ ਕੀਤਾ, ਪਾਣੀ ਪੀਤਾ ਤੇ ਫਿਰ ਜੈਕਾਰਾ ਲਾਇਆ ਗੁਰਬਰ ਅਕਾਲ ਦਾ, ਸਤਿ ਸ੍ਰੀ ਅਕਾਲ ਦਾ। ਤਾਂ ਮੁਗਲਾਂ ਦੇ ਕੰਨ ਖੜ੍ਹੇ ਹੋ ਗਏ ਤੇ ਉਹ ਜੈਕਾਰਾ ਲਾਉਂਦੇ ਫਿਰ ਉੱਥੋਂ ਨਿਕਲ ਗਏ। ਇਸ ਤਰ੍ਹਾਂ ਸਿੰਘਾਂ ਨੇ ਆਪਣੀ ਬਹਾਦਰੀ ਦਾ ਸਬੂਤ ਦਿੱਤਾ। ਇਹ ਘਟਨਾਵਾਂ ਹੁੰਦੀਆਂ ਰਹਿੰਦੀਆਂ ਸਨ। ਇਹ ਸਮਾਂ ਸੀ ਜ਼ਕਰੀਆ ਖਾਨ ਦਾ, ਜਗੀਰ ਦੀ ਜ਼ਬਤੀ ਤੋਂ ਬਾਅਦ ਦਾ। ਇੱਥੇ ਕੀ ਹੁੰਦਾ ਹੈ ਕਿ ਭਾਈ ਮਨੀ ਸਿੰਘ ਅੰਮ੍ਰਿਤਸਰ ਦੇ ਹਾਕਮ ਕਾਜ਼ੀ ਅਬਦੁਲ ਰਜ਼ਾਕ ਨੂੰ ਇਹ ਕਹਿੰਦੇ ਨੇ ਕਿ ਅਸੀਂ ਦੀਵਾਲੀ ਦਾ ਮੇਲਾ ਲਾਉਣਾ, ਅਸੀਂ ਦੀਪਮਾਲਾ ਕਰਨੀ ਹੈ, ਕਿ ਸਾਨੂੰ ਇਹਦੀ ਇਜਾਜ਼ਤ ਤੁਸੀਂ ਦਿਓ। ਤੇ ਫਿਰ ਅਬਦੁਲ ਰਜ਼ਾਕ ਨੇ ਉਹਨਾਂ ਨਾਲ ਪੰਜ ਹਜ਼ਾਰ ਰੁਪਏ ਦਾ ਠੇਕਾ ਕਰ ਲਿਆ ਕਿ ਤੁਸੀਂ ਸਾਨੂੰ ਪੰਜ ਹਜ਼ਾਰ ਰੁਪਇਆ ਦੇਣਾ, ਤੁਸੀਂ ਦੀਪਮਾਲਾ ਜਾਂ ਮੇਲਾ ਕਰੋ ਤੇ ਸਾਨੂੰ ਤੁਸੀਂ ਬਦਲੇ 'ਚ ਪੰਜ ਹਜ਼ਾਰ ਰੁਪਇਆ ਦਿਓ। ਇਸ ਗੱਲ 'ਤੇ ਸਹਿਮਤੀ ਹੋਈ, ਪਰ ਕਾਜ਼ੀ ਅਬਦੁਲ ਰਜ਼ਾਕ ਉਹਨਾਂ ਨੇ ਇੱਥੇ ਇਹ ਦਗਾ ਕੀਤਾ ਕਿ ਉਹਨਾਂ ਨੇ ਲਾਹੌਰ ਤੋਂ ਫੌਜ ਮੰਗਾ ਕੇ ਅੰਮ੍ਰਿਤਸਰ ਲਾਤੀ, ਇਹ ਕਹਿ ਕੇ ਅਸੀਂ ਇਸ ਮੇਲੇ ਦੀ ਰਾਖੀ ਪ੍ਰਬੰਧ ਲਈ ਆਏ ਹਾਂ। ਪਰ ਉਹਨਾਂ ਦੀ ਮਨਸ਼ਾ ਸੀ ਕਿ ਜੋ ਵੀ ਨਾਮੀ ਜਾਂ ਵੱਡੇ ਪ੍ਰਸਿੱਧ ਸਿੰਘ ਇੱਥੇ ਆਉਣਗੇ ਤਾਂ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਜਾਵਾਂਗੇ। ਸਿੰਘ ਪਰ ਉਹਨਾਂ ਦੇ ਇਸ ਪੈਂਤੜੇ 'ਚ ਆਉਣ ਵਾਲੇ ਨਹੀਂ ਸੀ। ਸਿੰਘ ਅੰਮ੍ਰਿਤਸਰ ਪਹੁੰਚੇ ਨਹੀਂ। ਉੱਥੇ ਕੁਝ ਕੁ ਨਿਰਮਲੇ ਜਾਂ ਉਦਾਸੀ ਸੀਗੇ ਸਾਧੂ, ਸਿੰਘ ਤਾਂ ਉੱਥੇ ਕੋਈ ਪਹੁੰਚੇ ਹੀ ਨਹੀਂ। ਉੱਥੇ ਫਿਰ ਕੀ ਹੋਇਆ ਕਿ ਦੀਪਮਾਲਾ ਜਾਂ ਉੱਥੇ ਇੰਨਾ ਚੜ੍ਹਾਵਾ ਹੋ ਹੀ ਨਹੀਂ ਸਕਿਆ ਕਿ ਉਹਦੇ ਵਿੱਚੋਂ ਅਸੀਂ ਪੰਜ ਹਜ਼ਾਰ ਰੁਪਈਆ ਸਰਕਾਰ ਨੂੰ, ਕਾਜ਼ੀ ਅਬਦੁਲ ਰਜ਼ਾਕ ਨੂੰ ਮਾਮਲਾ ਦੇ ਸਕੀਏ। ਕਿ ਭਾਈ ਮਨੀ ਸਿੰਘ ਸੋਚਦੇ ਸੀਗੇ ਕਿ ਅਸੀਂ ਜੋ ਚੜ੍ਹਾਵਾ ਆਊਗਾ ਉਹਦੇ ਚੋਂ ਪੰਜ ਹਜ਼ਾਰ ਰੁਪਇਆ ਅਬਦੁਲ ਰਜ਼ਾਕ ਨੂੰ ਦੇ ਕੇ ਬਾਕੀ ਦਾ ਅਸੀਂ ਲੰਗਰ ਪਾਣੀ ਦੇ ਵਿੱਚ ਪਾ ਦਾਂਗੇ। ਪਰ ਸੰਗਤ ਤਾਂ ਆਈ ਨਹੀਂ, ਸਿੰਘ ਤਾਂ ਆਏ ਹੀ ਨਹੀਂ। ਉਹਨਾਂ ਨੇ ਫਿਰ ਭਾਈ ਮਨੀ ਸਿੰਘ ਤੋਂ ਪੰਜ ਹਜ਼ਾਰ ਰੁਪਇਆ ਮੰਗਿਆ। ਭਾਈ ਮਨੀ ਸਿੰਘ ਨੇ ਕਿਹਾ ਕਿ ਸੰਗਤ ਤਾਂ ਆਈ ਨਹੀਂ, ਮੇਲਾ ਤਾਂ ਤੁਸੀਂ ਆਪ ਹੀ ਨਹੀਂ ਹੋਣ ਦਿੱਤਾ, ਤੁਸੀਂ ਆਪ ਹੀ ਉਹਦੇ 'ਤੇ ਰੋਕ ਲਗਾਈ ਅਸਿੱਧੇ ਤੌਰ 'ਤੇ। ਤਾਂ ਇਹ ਗੱਲ ਸੁਣ ਕੇ ਉਹਨਾਂ ਨੂੰ ਬੰਨ੍ਹ ਕੇ ਲਾਹੌਰ ਲਿਆਂਦਾ ਗਿਆ। ਲਾਹੌਰ ਲਿਆ ਕੇ ਉਹਨਾਂ ਨੂੰ ਕਿਹਾ ਗਿਆ ਕਿ ਜਾਂ ਤਾਂ ਤੁਸੀਂ ਮੁਸਲਮਾਨ ਬਣ ਜਾਓ ਤੇ ਤਾਂ ਤੁਹਾਡੀ ਜਾਨ ਬਖਸ਼ੀ ਹੋ ਸਕਦੀ ਹੈ। ਤੇ ਉੱਥੋਂ ਦੇ ਕਹਿੰਦੇ ਲਾਹੌਰੀ ਸਿੱਖਾਂ ਨੇ ਪੰਜ ਹਜ਼ਾਰ ਰੁਪਈਆ ਨਵਾਬ ਨੂੰ ਦੇਣਾ ਚਾਹਿਆ, ਪਰ ਭਾਈ ਮਨੀ ਸਿੰਘ ਜੀ ਨੇ ਇਹ ਕੋਰੀ ਨਾਂਹ ਕਰਤੀ ਕਿ ਤੁਸੀਂ ਪੰਜ ਹਜ਼ਾਰ ਰੁਪਇਆ ਨਹੀਂ ਦੇਣਾ, ਹੁਣ ਤੁਸੀਂ ਜੋ ਹੁੰਦਾ ਹੋ ਲੈਣ ਦਿਓ, ਕਿ ਇਹ ਤਾਂ ਕੱਚੀ ਮਿੱਟੀ ਦਾ ਭਾਂਡਾ, ਇਹ ਤਾਂ ਠੀਕਰਾ ਫੁੱਟਣਾ ਹੀ ਹੈ ਇੱਕ ਦਿਨ, ਇਸ ਲਈ ਤੁਸੀਂ ਪੰਜ ਹਜ਼ਾਰ ਰੁਪਈਆ ਇਹ ਨਾ ਦਿਓ। ਫਿਰ ਉੱਥੋਂ ਉਹਨਾਂ ਖਿਲਾਫ ਇਹ ਫਤਵਾ ਜਾਰੀ ਹੋਇਆ ਕਿ ਇਹਨਾਂ ਨੂੰ ਬੰਦ-ਬੰਦ ਕੱਟ ਕੇ ਮਾਰਿਆ ਜਾਵੇਗਾ। ਹੁਣ ਭਾਈ ਮਨੀ ਸਿੰਘ ਜੀ ਨੂੰ ਨਖਾਸ ਚੌਂਕ ਲਿਆਂਦਾ ਗਿਆ। ਨਖਾਸ ਚੌਂਕ ਲਿਆ ਕੇ ਜਦੋਂ ਜੱਲਾਦ ਉਹਨਾਂ ਦਾ ਗੁੱਟ ਲਾਹੁਣ ਲੱਗਾ ਤਾਂ ਭਾਈ ਮਨੀ ਸਿੰਘ ਜੀ ਨੇ ਕਿਹਾ ਕਿ ਨਹੀਂ, ਕਿ ਉਂਗਲੀ ਦੇ ਇਸ ਪੋਟੇ ਤੋਂ ਕੱਟਣਾ ਸ਼ੁਰੂ ਕਰੋ। ਫਿਰ ਕੱਲਾ ਕੱਲਾ ਪੋਟਾ ਕੱਟਿਆ ਗਿਆ। ਇਸ ਸਮੇਂ ਭਾਈ ਮਨੀ ਸਿੰਘ ਸੁਖਮਨੀ ਸਾਹਿਬ ਦਾ ਜਾਪ ਕਰ ਰਹੇ ਸਨ। ਕੱਲਾ ਕੱਲਾ ਉਂਗਲਾਂ ਦਾ ਪੋਟਾ ਕੱਟਿਆ ਗਿਆ, ਗੁੱਟ ਵੱਢਿਆ ਗਿਆ, ਕੂਹਣੀ ਵੱਢੀ ਗਈ, ਮੋਢਾ ਵੱਢਿਆ ਗਿਆ। ਇਸੇ ਤਰ੍ਹਾਂ ਦੂਜੀ ਬਾਂਹ, ਫਿਰ ਪੈਰ ਤੋਂ ਲੈ ਕੇ ਪੱਟ ਤੱਕ, ਇਸ ਤਰ੍ਹਾਂ ਭਾਈ ਮਨੀ ਸਿੰਘ ਜੀ ਦਾ ਬੰਦ-ਬੰਦ ਕੱਟਿਆ ਗਿਆ ਤੇ ਫਿਰ ਉਹਨਾਂ ਦਾ ਸਿਰ ਕਲਮ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਸੇ ਦੌਰਾਨ ਭਾਈ ਮਨੀ ਸਿੰਘ ਜੀ ਦੇ ਭਤੀਜੇ ਭਾਈ ਥਰਾਜ ਸਿੰਘ ਜੀ ਨੇ ਉਹਨਾਂ ਦਾ ਦਾਹ ਸੰਸਕਾਰ ਕੀਤਾ। ਦਾਹ ਸੰਸਕਾਰ ਕੀਤਾ ਤੇ ਜਦੋਂ ਸਿੱਖ ਦਲਾਂ ਨੂੰ, ਖਾਲਸਾ ਦਲਾਂ ਨੂੰ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਦਾ ਪਤਾ ਲੱਗਾ ਤਾਂ ਉਹਨਾਂ ਦੀਆਂ ਅੱਖਾਂ 'ਚੋਂ ਲਹੂ ਟਪਕਣ ਲੱਗਾ। ਸਿੰਘਾਂ ਫਿਰ ਕਿੱਥੇ ਟਿਕ ਕੇ ਬੈਠਣਾ ਸੀ। ਸਿੰਘਾਂ ਉਸੇ ਸਮੇਂ ਹੱਲਾ ਕੀਤਾ ਤੇ ਕਾਜ਼ੀ ਅਬਦੁਲ ਰਜ਼ਾਕ ਨੂੰ ਮੁਕਾਇਆ। ਪਹਿਲਾਂ ਕਾਜ਼ੀ ਅਬਦੁਲ ਰਜ਼ਾਕ ਨੇ ਗ੍ਰਿਫਤਾਰ ਕਰਕੇ ਭਾਈ ਮਨੀ ਸਿੰਘ ਨੂੰ ਲਾਹੌਰ ਭੇਜਿਆ ਸੀ ਤੇ ਇਸ ਦਾ ਕਾਲ ਬਣ ਕੇ ਆਏ ਭਾਈ ਮਨੀ ਸਿੰਘ ਜੀ ਦੇ ਭਤੀਜੇ ਭਾਈ ਅੱਗੜ ਸਿੰਘ। ਭਾਈ ਅੱਗੜ ਸਿੰਘ ਨੇ ਕਾਜ਼ੀ ਅਬਦੁਲ ਰਜ਼ਾਕ ਨੂੰ ਪਾਰ ਬੁਲਾਇਆ। ਫੇਰ ਸਿੰਘ ਅਲੀਗੜ੍ਹ ਪਹੁੰਚੇ। ਫਿਰ ਅਲੀਗੜ੍ਹ ਦਾ ਉਹਨਾਂ ਨੇ ਅਕਾਲਗੜ੍ਹ ਬਣਾਇਆ। ਫਿਰ ਉੱਥੋਂ ਦੇ ਮੁਫਤੀ ਜਿਸ ਨੇ ਫਤਵਾ ਸੁਣਾਇਆ ਸੀ ਉਹਨੂੰ ਪਾਰ ਬੁਲਾਇਆ। ਇਸ ਤਰ੍ਹਾਂ ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਹੋਈ ਤੇ ਫਿਰ ਉਹ ਕਾਜ਼ੀ ਤੇ ਜਿਹਨੇ ਫਤਵਾ ਸੁਣਾਇਆ ਸੀ ਉਹਨੂੰ ਪਾਰ ਬੁਲਾਇਆ ਗਿਆ। ਫਿਰ ਸੂਬੇ ਨੇ ਪਹਿਲਾਂ ਤਾਂ ਅੰਮ੍ਰਿਤਸਰ ਦੇ ਚੌਧਰੀਆਂ ਨੂੰ ਕਿਹਾ ਸੀ, ਫਿਰ ਸੂਬੇ ਨੇ ਸਾਰੇ ਦੇਸ਼ ਦੇ ਚੌਧਰੀਆਂ ਨੂੰ ਕਹਿਤਾ ਕਿ ਤੁਸੀਂ ਤੁਹਾਡੇ ਇਲਾਕੇ ਦੇ ਵਿੱਚ ਕੋਈ ਵੀ ਸਿੰਘ ਸਹੀ ਨਹੀਂ ਹੋਣਾ ਚਾਹੀਦਾ, ਤੁਹਾਡੇ ਇਲਾਕੇ ਦਾ ਸਿੰਘ ਤੁਹਾਡੇ ਇਲਾਕੇ ਦੇ ਵਿੱਚ ਸਹੀ ਸਲਾਮਤ ਨਹੀਂ ਹੋਣਾ ਚਾਹੀਦਾ। ਤੇ ਉਹਨਾਂ ਤੋਂ ਇਹ ਲਿਖਤ ਕਰਾ ਲਈ। ਲਿਖਤ ਕਰਾ ਕੇ ਉਹਨਾਂ ਨੂੰ ਕਿਹਾ ਗਿਆ ਵੀ ਸੌ ਰੁਪਇਆ ਜੁਰਮਾਨਾ ਤੁਹਾਨੂੰ ਲੱਗੂਗਾ, ਤੁਹਾਡੀ ਲੰਬਰਦਾਰੀ ਰੱਦ ਕੀਤੀ ਜਾਊਗੀ ਜੇ ਤੁਸੀਂ ਸਿੰਘਾਂ ਦਾ ਪਤਾ ਸਾਨੂੰ ਨਾ ਦਿੱਤਾ, ਜੇ ਤੁਹਾਡੇ ਇਲਾਕੇ ਦੇ ਸਿੰਘ ਸਹੀ ਸਲਾਮਤ ਪਾਏ ਗਏ। ਇਸ ਦੌਰਾਨ ਕਈ ਝੜਪਾਂ ਹੋਈਆਂ, ਜਿਹਦੇ ਵਿੱਚ ਦਾਦਰੀ ਦਾ ਹਾਕਮ ਇਸਮਾਇਲ ਖਾਂ ਨਾਲ ਝੜਪ ਹੋਈ, ਪਰ ਉਹਨੇ ਤਾਂ ਚਾਰ ਘੋੜੇ ਤੇ ਪੰਜ ਹਜ਼ਾਰ ਨਕਦ ਪੰਥ ਨੂੰ ਨਜ਼ਰਾਨਾ ਭੇਟ ਕਰਕੇ ਆਪਣਾ ਖਹਿੜਾ ਛਡਾਇਆ। ਫਿਰ ਦੁਜਾਨ ਦਾ ਨਵਾਬ ਅਬਦੁਲ ਸਮਦ ਖਾਂ, ਪਟੌਦੀ ਦਾ ਨਵਾਬ ਫੈਜ਼ ਤਲਬ ਖਾਂ, ਬਹਾਦਰਗੜ੍ਹੀਆ ਸ਼ਮਸ਼ੇਰ ਖਾਂ, ਝਾਰਸ ਦੇ ਰਾਜਪੂਤ, ਇਹ ਅਨੇਕਾਂ ਇਲਾਕੇ ਸਿੰਘਾਂ ਵੱਲੋਂ ਮੱਲੇ ਗਏ। ਪਰ ਜ਼ਕਰੀਆ ਖਾਨ ਵੱਲੋਂ ਕੀਤੀ ਗਈ ਸਖਤੀ ਕਾਰਨ ਸਿੰਘ ਜੰਗਲਾਂ 'ਚ ਵੀ ਚਲੇ ਗਏ। ਇਸੇ ਦੌਰਾਨ ਭਾਈ ਬੋਤਾ ਸਿੰਘ ਗਰਜਾ ਸਿੰਘ ਵਾਲਾ ਜੋ ਕਿੱਸਾ ਤੁਸੀਂ ਸੁਣਦੇ ਹੋ, ਉਹ ਵੀ ਇਸੇ ਦੌਰਾਨ ਹੀ ਹੋਇਆ। ਇਹਦੇ ਵਿੱਚ ਗਿਆਨੀ ਗਿਆਨ ਸਿੰਘ ਤਵਾਰੀਖ ਖਾਲਸਾ ਦੇ ਵਿੱਚ ਲਿਖਦੇ ਨੇ ਕਿ ਸਭ ਸਿੰਘ ਪੰਜਾਬ ਛੱਡ ਕੇ ਮਾਲਵੇ ਤੇ ਹਾਂਸੀ ਹਿਸਾਰ ਵੱਲ ਦੌੜ ਧੁੱਪ ਕਰ ਰਹੇ ਸਨ। ਇੱਕ ਬੋਤਾ ਸਿੰਘ ਸੰਧੂ ਪੜਾਣੇ ਦਾ ਤੇ ਇੱਕ ਮਜ਼੍ਹਬੀ ਗਰਜਾ ਸਿੰਘ ਅੰਮ੍ਰਿਤਸਰ ਇਸ਼ਨਾਨ ਰਾਤ ਬਰਾਤੇ ਕਰਕੇ ਤਰਨ ਤਾਰਨ ਦੇ ਇਰਦ ਗਿਰਦ ਛਿਛਰਿਆਂ ਵਿੱਚ ਲੁਕੇ ਰਹਿੰਦੇ ਤੇ ਗਾਜਰ ਮੂਲੀ ਸਾਗ ਪਾਤ ਖਾ ਕੇ ਦਿਨ ਗੁਜ਼ਾਰਦੇ ਸੀ। ਇੱਕ ਦਿਨ ਦੋ ਜੱਟਾਂ ਨੇ ਇਹਨਾਂ ਨੂੰ ਦੇਖਿਆ ਤਾਂ ਇੱਕ ਨੇ ਆਖਿਆ, ਇਹ ਸਿੰਘ ਲੁਕੇ ਹੋਏ ਹਨ। ਦੂਜੇ ਨੇ ਬੋਲੀ ਮਾਰੀ, ਇਹ ਸਿੰਘ ਨਹੀਂ ਗਿੱਦੜ ਹਨ, ਸਿੰਘ ਲੁਕਦੇ ਨਹੀਂ ਹੁੰਦੇ, ਜੇ ਸਿੰਘ ਹੋਣ ਤਾਂ ਲੁਕਦੇ ਕਿਉਂ ਫਿਰਨ। ਇਹ ਬੋਲੀ ਸਿੰਘਾਂ ਨੂੰ ਖਾ ਗਈ। ਉਸੇ ਦਿਨ ਨੂਰਦੀਨ ਦੀ ਸਰਾਏ ਦੇ ਨੇੜੇ ਦਿੱਲੀ ਲਾਹੌਰ ਦੀ ਸੜਕ ਉੱਤੇ ਸੋਟੇ ਫੜ ਕੇ ਤਿਆਰ ਹੋ ਬੈਠੇ। ਇੱਕ ਆਨਾ ਗੱਡਾ, ਪੈਸਾ ਖੋਤਾ, ਜਗਾਤ ਲਏ ਬਿਨਾਂ ਕਿਸੇ ਨੂੰ ਲੰਘਣ ਨਾ ਦੇਣ। ਜੇ ਕੋਈ ਨਾਂਹ ਨੁੱਕਰ ਕਰੇ ਤਾਂ ਭੰਗ ਘੋਟਣੇ ਡੰਡਿਆਂ ਨਾਲ ਸਿੱਧਾ ਕਰ ਲੈਣ। ਇਸੇ ਤਰ੍ਹਾਂ ਅਨੇਕ ਤਲਕੇਦਾਰ ਅਹਿਲਕਾਰ ਸ਼ਾਹੀ ਵੀ ਲੰਘੇ, ਪਰ ਕਿਸੇ ਨੇ ਇਹ ਨਾ ਪੁੱਛਿਆ ਕਿ ਤੁਸੀਂ ਇੱਥੇ ਕਿਸ ਦੇ ਹੁਕਮ ਨਾਲ ਜਗਾਤ ਲੈਂਦੇ ਹੋ। ਓੜਕ ਬੋਤਾ ਸਿੰਘ ਨੇ ਖਾਨ ਬਹਾਦਰ ਸੂਬੇ ਨੂੰ ਚਿੱਠੀ ਲਿਖੀ। ਉਹ ਕੀ ਲਿਖਦੇ ਨੇ ਬੋਤਾ ਸਿੰਘ ਜੀ? ਚਿੱਠੀ ਸੁਨੋ ਖਾਨੂ ਕੋਤਾ, ਆਨਾ ਗੱਡਾ ਪੈਸਾ ਖੋਤਾ। ਇਹੋ ਜਗਾਤ ਲੇਤ ਸਿੰਘ ਬੋਤਾ, ਹੱਥ ਮੈਂ ਰਾਖਤ ਸੋਟਾ ਮੋਟਾ। ਤੇਰਾ ਅਕਬਤ ਕਰ ਹੈ ਖੋਟਾ, ਮੇਰਾ ਕਹੀਂ ਸੁਨੇਹਾ ਜਾਏ। ਭਾਬੀ ਖਾਨੋ ਨੂੰ ਸਮਝਾਏ, ਤੇਰਾ ਯਾਰ ਸਿੰਘ ਜੋ ਬੋਤਾ, ਤੈਨੂੰ ਰਿਹਾ ਉਡੀਕ ਖੜੋਤਾ। ਆਏ ਸਰਾਏ ਨੂਰਦੀਂ ਪਾਸ, ਤੂੰ ਜੋਤਾ ਲਗਵਾ ਲੈ ਖਾਸ। ਇਸ ਚਿੱਠੀ ਨੂੰ ਪੜ੍ਹਦੇ ਸਾਰ ਸੂਬੇ ਨੂੰ ਅੱਗ ਲੱਗ ਉੱਠੀ। ਉਹ ਭੱਠੀ ਵਾਂਗ ਤਪ ਗਿਆ। ਜਲਾਲਦੀਨ ਫੌਜਦਾਰ ਨੂੰ ਸੌ ਅਸਵਾਰ ਦੇ ਕੇ ਹੁਕਮ ਦਿੱਤਾ ਕਿ ਬੋਤਾ ਸਿੰਘ ਨੂੰ ਫੜ ਕੇ ਮੇਰੇ ਪਾਸ ਲਿਆਓ। ਜਦ ਸਿੰਘਾਂ ਫੌਜ ਆਉਂਦੀ ਦੇਖੀ ਤਾਂ ਸਿੰਘਾਂ ਨੂੰ ਲਾਲੀ ਚੜ੍ਹ ਗਈ। ਫੌਜਦਾਰ ਨੇ ਕਿਹਾ ਕਿ ਤੁਸੀਂ ਆਪਣੇ ਆਪ ਨੂੰ ਸਮਰਪਣ ਕਰ ਦਿਓ, ਅਸੀਂ ਤੁਹਾਨੂੰ ਗ੍ਰਿਫਤਾਰ ਕਰਕੇ ਲੈ ਜਾਂਦੇ ਹਾਂ ਤੇ ਤੁਹਾਡਾ ਖਹਿੜਾ ਛਡਾ ਦਾਂਗੇ। ਪਰ ਸਿੰਘਾਂ ਨੇ ਕਿਹਾ ਵੀ ਨਹੀਂ, ਅਸੀਂ ਜੰਗ ਕਰਾਂਗੇ। ਉਹਨਾਂ ਨੇ ਪਹਿਲਾਂ ਚਾਰ ਭੇਜੇ ਤਾਂ ਉਹਨਾਂ ਚਾਰ ਇੱਕੋ ਝਟਕੇ 'ਚ ਪਾਰ ਬੁਲਾ ਦਿੱਤੇ। ਫਿਰ ਉਹਨਾਂ ਨੇ ਇਕੱਠੀ ਫੌਜ ਦਾ ਹੱਲਾ ਕਰ ਦਿੱਤਾ, ਪਰ ਭਾਈ ਬੋਤਾ ਸਿੰਘ ਤੇ ਭਾਈ ਗਰਜਾ ਸਿੰਘ ਨੇ ਪਿੱਠਾਂ ਜੋੜ ਕੇ ਉੱਥੇ ਗਹਿਗੱਚ ਮੁਕਾਬਲਾ ਕੀਤਾ ਅਤੇ ਸ਼ਹਾਦਤ ਦਾ ਜਾਮ ਪੀਤਾ। ਇਸ ਤੋਂ ਬਾਅਦ ਮੱਸੇ ਰੰਗੜ ਦਾ ਦਰਬਾਰ ਸਾਹਿਬ ਤੇ ਕਾਬਜ਼ ਹੋਣਾ, ਫਿਰ ਭਾਈ ਸੁੱਖਾ ਸਿੰਘ ਮਾੜੀ ਕੰਬੋਕੀ, ਮਹਿਤਾਬ ਸਿੰਘ ਮੀਰਾ ਕੋਟੀਆਂ ਨੇ ਮੱਸੇ ਰੰਗੜ ਦਾ ਸਿਰ ਲਾਹਿਆ। ਮੱਸੇ ਰੰਗੜ ਦਾ ਸਿਰ ਲਾਹ ਕੇ ਨੇਜੇ ਤੇ ਟੰਗ ਕੇ ਉਹ ਉਹਨਾਂ ਨੇ ਜਾ ਕੇ ਖਾਲਸਾ ਪੰਥ ਨੂੰ ਜਥੇਦਾਰ ਨਵਾਬ ਕਪੂਰ ਸਿੰਘ ਜੀ ਨੂੰ ਭੇਂਟ ਕੀਤਾ। ਦੇ ਇਹ ਵਰਤਾਰਾ ਦੇਖ ਕੇ ਕਿ ਹਰਿਮੰਦਰ ਸਾਹਿਬ ਦੀ ਬੇਅਦਬੀ ਕਰਨ ਵਾਲੇ ਦਾ ਸੋਧਾ ਲੱਗ ਗਿਆ, ਉਹਨਾਂ ਨੇ ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾਏ। ਚੜ੍ਹਦੀ ਕਲਾ 'ਚ ਸਿੰਘਾਂ ਨੇ ਬਹੁਤ ਜੈਕਾਰੇ ਛੱਡੇ। ਇਹ ਇੱਥੇ ਬੜਾ ਖੁਸ਼ਨੁਮਾ ਮਾਹੌਲ ਸੀ, ਬੜਾ ਚੜ੍ਹਦੀ ਕਲਾ ਵਾਲਾ ਮਾਹੌਲ ਸੀਗਾ। ਇਸ ਤੋਂ ਇਸੇ ਦੌਰਾਨ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਵੀ ਜ਼ਕਰੀਆ ਖਾਨ ਦੇ ਸਮੇਂ ਹੀ ਹੁੰਦੀ ਹੈ। ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਹੁੰਦੀ ਹੈ। ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਤੋਂ ਪਹਿਲਾਂ ਜ਼ਕਰੀਆ ਖਾਨ ਭਾਈ ਤਾਰੂ ਸਿੰਘ ਜੀ ਦੀਆਂ ਜੁੱਤੀਆਂ ਖਾਂਦਾ ਹੋਇਆ ਮਾਰਿਆ ਗਿਆ। ਉਸ ਤੋਂ ਬਾਅਦ ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ ਹੁੰਦੀ ਹੈ। ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਉਸ ਦਾ ਮੁੰਡਾ ਯਹੀਆ ਖਾਨ ਪੰਜਾਬ ਦਾ ਸੂਬੇਦਾਰ ਬਣਦਾ ਹੈ। ਯਹੀਆ ਖਾਨ ਵੇਲੇ ਵੀ ਲਖਪਤ ਰਾਏ ਸੀ, ਦੀਵਾਨ ਸੀ। ਯਹੀਆ ਖਾਨ ਤੇ ਲਖਪਤ ਰਾਏ ਨੇ ਮਿਲ ਕੇ ਸਿੱਖਾਂ ਦੇ ਬਹੁਤ ਨੁਕਸਾਨ ਕੀਤੇ। ਸਿੱਖਾਂ ਦਾ ਉਹਨਾਂ ਨੇ ਵੀ ਸਹੁੰ ਖਾਧੀ ਹੋਈ ਸੀ ਕਿ ਸਿੱਖਾਂ ਦਾ ਖੁਰਾ ਖੋਜ ਮਿਟਾਉਣਾ ਹੈ। ਇਸੇ ਦੌਰਾਨ ਫਿਰ ਛੋਟਾ ਘੱਲੂਘਾਰਾ ਕਾਹਨੂੰਵਾਨ ਛੰਭ ਵਿਖੇ ਇਹ ਹੁੰਦਾ। ਇਹ ਮੱਸੇ ਰੰਗੜ ਦਾ ਸਿਰ ਲਾਹੁਣਾ, ਭਾਈ ਤਾਰੂ ਸਿੰਘ ਜੀ ਦੀ ਸ਼ਹੀਦੀ, ਭਾਈ ਸੁਬੇਗ ਸਿੰਘ ਜੀ ਦਾ ਕੋਤਵਾਲ ਬਣਨਾ, ਭਾਈ ਸੁਬੇਗ ਸਿੰਘ ਸ਼ਹਿਬਾਜ਼ ਸਿੰਘ ਜੀ ਦੀ ਸ਼ਹੀਦੀ, ਛੋਟਾ ਘੱਲੂਘਾਰਾ, ਇਹ ਸਾਰੇ ਵਰਤਾਰੇ ਬਾਰੇ ਅਸੀਂ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਚਰਚਾ ਕਰਾਂਗੇ। ਨਵਾਬੀ ਜਗੀਰ ਜ਼ਬਤੀ ਤੋਂ ਬਾਅਦ ਹੋਈਆਂ ਝੜਪਾਂ ਅਤੇ ਕੁਝ ਮੁੱਖ ਘਟਨਾਵਾਂ ਦਾ ਜ਼ਿਕਰ ਜੋ ਕਿ ਅਸੀਂ ਹੁਣ ਕੀਤਾ ਹੈ। ਅਗਲੀਆਂ ਘਟਨਾਵਾਂ ਜਿਹਦੇ ਬਾਰੇ ਅਸੀਂ ਚਰਚਾ ਕਰਾਂਗੇ। ਇੰਨੀ ਸੇਵਾ ਸਾਡੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।